ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਲਗਭਗ ਚਾਰ ਪੰਜ ਦਿਨਾਂ ਬਾਅਦ ਅੱਜ ਟਾਈਮ ਲੱਗਿਆ ਸੀਗਾ ਇੱਧਰ ਰੀਜਨਲ ਕੰਮ ਕਰਨ ਨੂੰ, ਕਿਉਂਕਿ ਕਣਕ ਦਾ ਕੰਮ ਚੱਲਦਾ ਸੀਗਾ ਖੇਤ, ਤੂੜੀ ਦਾ ਕੰਮ ਚੱਲੀ ਗਿਆ, ਫਿਰ ਮੰਡੀ 'ਚ ਕੰਮ ਆ ਗਿਆ ਤੋਲ ਤਲਈਏ ਦਾ। ਅਤੇ ਰਾਤ ਆਪਣੀ ਸਾਢੇ ਬਾਰਾਂ ਇੱਕ ਵਜੇ ਕਣਕ ਬਾਬੇ ਦੀ ਕਿਰਪਾ ਨਾਲ ਤੁਲ ਗਈ ਅਤੇ ਝਾੜ ਅੱਗੇ ਨਾਲੋਂ ਤਾਂ ਘੱਟ ਹੈਗਾ, ਪਰ ਚੰਗਾ ਹੈਗਾ, ਜਿੰਨਾ ਦੇ ਤਾਂ ਰੱਬ ਨੇ ਖੁਸ਼ ਆਂਗੇ, ਸ਼ੁਕਰ ਆ ਪਰਮਾਤਮਾ ਦਾ। ਅਤੇ ਤੁਸੀਂ ਜ਼ਰੂਰ ਦੱਸਿਓ ਤੁਹਾਡੇ ਝਾੜ ਕਿੰਨਾ ਕੁ ਟਲਿਆ ਹੈਗਾ। ਬਾਕੀ ਅੱਜ ਸਵੇਰੇ ਮੈਂ ਟਾਈਮ ਸਿਰ ਹੀ ਨਵਾਤੀਆਂ ਸੀ, ਮੈਟ ਧੋਤੇ, ਖੁਰਲੀਆਂ ਧੋਤੀਆਂ, ਕਿਉਂਕਿ ਤਿੰਨ ਚਾਰ ਦਿਨ ਖੇਤ ਵਾਲੇ ਕੰਮਾਂ 'ਚ ਰੁੱਝੇ ਹੋਏ ਸੀ। ਇੱਧਰ ਗੌਰ ਘੱਟ ਹੋਈ ਹੈਗੀ ਅਤੇ ਗੌਰ ਇੰਨੀ ਕੁ ਜ਼ਿਆਦਾ ਮਹਿੰਗੀ ਪੈ ਗਈ ਅਤੇ ਦੋਨੇ ਪਸ਼ੂ ਆਪਣੇ ਦੁੱਧ ਵਾਲੇ, ਉਹ ਝੋਟੀ ਚਨਾਬ ਦੀ ਮਾਂ ਅਤੇ ਉੱਧਰੋਂ ਗਾਈਂ, ਲਗਭਗ ਕਿਲੋ ਕਿਲੋ ਦੁੱਧ ਤੋੜ ਗਏ, ਕਿਉਂਕਿ ਗਰਮੀ ਵੱਧ ਗਈ, ਟਾਈਮ ਸਿਰ ਪਾਣੀ ਪੂਣੀ ਨਹੀਂ ਪਾਇਆ ਗਿਆ, ਕੱਖ ਕੁੱਖ ਲਿਆਂਦੇ ਨਹੀਂ ਗਏ, ਨਿਰੀ ਤੂੜੀ 'ਤੇ ਰੱਖੀਆਂ ਨੇਗੀਆਂ ਅਤੇ ਤਾਂ ਕਰਕੇ ਦੁੱਧ ਤੋੜ ਗਈਆਂ, ਜਦ ਕਿ ਲੇਟੀ ਵੀ ਪਈ ਗਈ ਹੈ, ਫੀਡ ਵੀ ਪਈ ਗਈ ਹੈਗੀ। ਬਸ ਐਂ ਆ, ਜਦੋਂ ਸਕੈਜੂਅਲ ਜਿਹਾ ਹਿੱਲ ਗਿਆ ਪਸ਼ੂ, ਉਸੇ ਦਾ ਓਪਰਾ ਮੰਨ ਜਾਂਦਾ ਅਤੇ ਦੁੱਧ ਤੋੜਨ ਨੂੰ ਥਾਂ ਭਾਲਦਾ ਹੁੰਦਾ ਹਰ ਵਕਤ। ਬਾਕੀ ਨਵੀਂ ਤੂੜੀ ਦੀ ਅੱਡ ਟੈਨਸ਼ਨ ਹੁੰਦੀ ਹੈ, ਤੁਹਾਨੂੰ ਪਤਾ ਇਹ ਹਜਮ ਘੱਟ ਆਉਂਦੀ ਹੈਗੀ। ਮਗਰਲੇ ਵਾਰ ਆ ਵੱਡੀ ਮੱਝ ਤੂੜੀ ਨਹੀਂ ਬਿਮਾਰ ਕਰੀ ਹੈ, ਹਜੇ ਤੱਕ ਲੋਟ ਨਹੀਂ ਆਈ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਨਵੀਂ ਤੂੜੀ 'ਤੇ ਜ਼ਰੂਰ ਕੰਮ ਕਰਿਓ। ਜੇ ਤੁਸੀਂ ਨਵੀਂ ਤੂੜੀ ਪਾਉਣੀ ਤੁਹਾਡੀ ਮਜਬੂਰੀ ਆ, ਤਾਂ ਘੱਟੋ ਘੱਟ ਚਾਰ ਪੰਜ ਘੰਟੇ ਉਹਨੂੰ ਭਿਉਂ ਕੇ ਰੱਖੋ ਪਹਿਲਾਂ, ਖੁਰਲੀ ਦੇ ਵਿੱਚ ਭਿਉਂ ਦਿਓ ਪਾਣੀ ਪੂਰਾ ਫੁੱਲ ਪਾ ਕੇ ਅਤੇ ਫੇਰ ਰਲਾਓ। ਅਤੇ ਦੇਖ ਕਿੱਥੇ ਜਾਂਦੀ ਆ ਉਹਦੇ ਨਾਲ ਪੰਗੇ ਲੈਣ। ਨਾਲੇ ਜਦੋਂ ਇੱਕ ਵਾਰੀ ਛੜ ਮਾਰੇ ਪਰ ਉਹਦੇ ਕਣੇ ਦੂਜੇ ਲੋਟ ਭੱਜਦੀ ਹੁੰਦੀ ਹੈਗੀ। ਅਤੇ ਤੂੜੀ 'ਤੇ ਜ਼ਰੂਰ ਗੌਰ ਕਰਿਓ, ਤੂੜੀ ਆਪਣੇ ਵੀ ਨਵੀਂ ਵੀ ਪਈ ਜਾਂਦੀ ਹੈਗੀ, ਪਰ ਐਂ ਆਪਾਂ ਥੋੜ੍ਹੀ ਮੋਟੀ ਭਿਉਂ ਕੇ ਰੱਖ ਦਿੰਦੇ ਹਾਂ ਪਹਿਲਾਂ ਅਤੇ ਫਿਰ ਰਲਾ ਕੇ ਫੀਡਾਂ ਫੂਡਾਂ 'ਚ ਫਿਰ ਰਲਾਉਂਦੇ ਹੈਗੇ। ਬਾਕੀ ਹਜੇ ਤੱਕ ਤਾਂ ਸੁੱਖ ਸ਼ਾਂਤੀ ਹੈ, ਬਾਬਾ ਕਿਰਪਾ ਕਰੇ, ਤੰਦਰੁਸਤੀਆਂ ਬਣਾ ਕੇ ਰੱਖੇ। ਦੁੱਧ ਦੇਖਦੇ ਹਾਂ ਕਿਵੇਂ ਰਿਕਵਰ ਕਰਦੀਆਂ ਨੇ। ਦੁੱਧ ਮੈਨੂੰ ਲੱਗਦਾ ਨਹੀਂ, ਕਿਉਂਕਿ ਇਹ ਤੋਂ ਬਾਅਦ ਗਰਮੀ ਵਧੀ ਜਾਣੀ ਹੈਗੀ, ਦੁੱਧ ਐਸਾ ਵੈਸੇ ਰਿਕਵਰ ਕਰਨਗੀਆਂ। ਜੇ ਫੀਡ ਵਧਾ ਕੇ ਦੁੱਧ ਵਧਾਉਂਦੇ ਆ ਤਾਂ ਉਹਦਾ ਕੋਈ ਬਾਹਲਾ ਫਾਇਦਾ ਨਹੀਂ ਹੈਗਾ, ਨੁਕਸਾਨ ਹੀ ਆ ਉਹਦਾ। ਮਾੜੀ ਮੋਟੀ ਸੇਵਾ ਵਧਾ ਕੇ ਨਮਾਉਣ ਧਮਾਉਣ ਦਾ ਟਾਈਮ ਵਧਾ ਦਾਂਗੇ, ਪਾਣੀ ਪੂਣੀ ਦੋ ਚਾਰ ਵਾਰੀ ਵੱਧ ਪਿਆ ਕੇ ਦੇਖਾਂਗੇ ਜੇ ਦੁੱਧ ਮਾੜਾ ਮੋਟਾ ਵਧੂਗੀ। ਅਤੇ ਬਾਕੀ ਲੇਟੀ ਲੂਟੀ ਚੱਲੀ ਜਾਂਦੀ ਹੈਗੀ। ਬਾਕੀ ਹੁਣ ਆਹ ਤਾਂ ਪੱਠੇ ਪੁੱਠੇ ਬਹੁਤ ਥੋੜ੍ਹੇ ਖਾਂਦੀ ਹੈਗੀ, ਫੀਡ ਵੀ ਮਸਾਂ ਹੀ ਖਾਂਦੀ ਹੈਗੀ, ਕਿਉਂਕਿ ਜਿਵੇਂ ਪਸ਼ੂ ਦਾ ਦਿਨ ਨੇੜੇ ਆਈ ਜਾਂਦੇ ਨੇ, ਉਵੇਂ ਉਵੇਂ ਪਸ਼ੂ ਖਾਣਾ ਪੀਣਾ ਘਟਾਈ ਜਾਂਦਾ ਹੈਗਾ ਅਤੇ ਲੇਵਾ ਸੋਹਣਾ ਬਣਾਈ ਜਾਂਦੀ ਹੈ। ਬਾਕੀ ਦੇਖੋ ਬਾਬੇ ਦੀ ਕਿਰਪਾ ਨਾਲ ਇਹ ਇਕੱਠੀਆਂ ਸੂਣਗੀਆਂ ਹੁਣ, ਮੈਨੂੰ ਹੰਡਰਡ ਪਰਸੈਂਟ ਪਤਾ ਆਪਦੀ ਮਾਂ ਨਾਲ ਹੀ ਸੂਗੀ ਇਹ। ਇਹਦੀ ਮਾਂ ਨੇ ਵੀ ਪੁੜੇ ਜਿਹੇ ਤੋੜ ਕੇ, ਇਹਨੇ ਵੀ ਪੁੜੇ ਜਿਹੇ ਤੋੜ ਲਏ। ਹੁਣ ਹੁਣ ਝਾਕ ਹੈਗੀ ਹੈ ਵੀ ਥੋੜ੍ਹੇ ਕੁ ਦਿਨਾਂ ਦੇ ਵਿੱਚ ਸੂ ਪੈਣਗੀਆਂ ਅਤੇ ਬਾਬੇ ਦੀ ਕਿਰਪਾ ਕਿਰਪਾ ਨਾਲ ਰੰਗ ਭਾਗ ਲਾਉਣਗੀਆਂ ਫਾਰਮ ਦੇ ਵਿੱਚ ਆਪਣੇ ਦੇ ਵਿੱਚ। ਉਮੀਦ ਉਹ ਤੋਂ ਤਾਂ ਹੰਡਰਡ ਪਰਸੈਂਟ ਪਤਾ ਕੱਟੀ ਹੋਈ ਹੈਗੀ, ਬਹੁਤ ਚੰਗੀ। ਇਹਨੇ ਪਹਿਲੀ ਵਾਰ ਸੂਣਾ, ਇਹ ਤੋਂ ਦੇਖਦੇ ਹਾਂ ਕੀ ਦੇ ਰਿਹਾ ਰੱਬ ਐਤਕੀ ਆਪਾਂ ਨੂੰ। ਉਮੀਦ ਇਹ ਤੋਂ ਵੀ ਬਹੁਤ ਚੰਗੇ ਦੁੱਧ ਦੀ ਹੈ, ਚੰਗੇ ਕਟਰੂ ਦੀ ਹੈ, ਪਰ ਮਾਲਕ ਕਰੇ ਸੋ ਕਰੇ। ਬਾਕੀ ਗਰੋਥ ਵਾਸਤੇ ਮੈਨੂੰ ਬਹੁਤ ਸਾਰੇ ਮੈਸੇਜ ਆਉਂਦੇ ਨੇ ਸੱਚ ਹਰੇਕ ਵੀਡੀਓ ਦੇ ਵਿੱਚ ਥੱਲੇ, ਬਾਈ ਪਸ਼ੂ ਮੋਟੇ ਨਹੀਂ ਹੁੰਦੇ, ਬਾਈ ਝੋਟੀਆਂ ਰਾਜੀ ਨਹੀਂ ਹੁੰਦੀਆਂ ਹੈਗੀਆਂ। ਬਾਈ ਪਹਿਲੀ ਗੱਲ ਤਾਂ ਜਿਹੜਾ ਤੁਹਾਡੇ ਮੋਟੋ ਥੱਲੇ ਰੱਖ, ਘਰ ਦਾ ਪਸ਼ੂ ਹੈਗਾ, ਉਹਦਾ ਜੇ ਲਾਡ ਪਿਆਰ ਜੇ ਨਾਲ ਪਾਲਿਆ ਹੋਵੇ, ਉਹ ਐਟੋਮੈਟਿਕਲੀ ਰਾਜੀ ਹੁੰਦਾ ਹੈਗਾ। ਆਹ ਹੁਣ ਸੋ ਸਾਡੇ ਵਾਲੀ ਪਤਲੋ ਹੈਗੀ, ਵੀਹ ਮਹੀਨਿਆਂ ਦੀ ਹੋ ਗਈ, ਇਹਦੀ ਗਰੋਥ ਦੇਖ ਲਓ, ਨਾ ਬਾਹਲੀ ਮੋਟੀ ਆ ਨਾ ਬਾਹਲੀ ਹੱਡਲ ਹੈ, ਬਿਲਕੁਲ ਨਾ ਕੋਈ ਢਿੱਡ ਛੱਡਿਆ ਹੋਇਆ, ਬਿਲਕੁਲ ਹੰਡਰਡ ਪਰਸੈਂਟ ਸੋਹਣੀ ਫਿਟਨੈਸ 'ਚ ਹੈ। ਬਹੁਤ ਸੁਨੱਖੀਆਂ ਝੋਟੀਆਂ ਨੇ ਆਪਣੀਆਂ। ਆਹ ਆਪਣੀ ਝੋਟੀ ਲਾ ਲਓ, ਨੌ ਦਸ ਮਹੀਨਿਆਂ ਦੀ ਹੋ ਗਈ, ਅੱਠ ਨੌ, ਹਾਂ ਅੱਠ ਨੌ ਮਹੀਨੇ ਦੀ ਹੋ ਗਈ ਹੋਣੀ ਇਹ। ਇਹ ਵੀ ਪੂਰੀ ਵਧੀਆ weight 'ਚ ਹੈਗੀ, ਨਾ ਢਿੱਡ ਐਕਸਟਰਾ ਛੱਡਿਆ, ਨਾ ਗਰੋਥ ਘੱਟ ਹੈਗੀ, ਪੂਰੀ ਵਧੀਆ ਗਰੋਥ ਹੈ, ਮਸਲ ਵਗੈਰਾ, ਬਾਡੀ ਸਕੋਰ ਬਹੁਤ ਸੋਹਣਾ ਹੈਗਾ। ਫੀਡ ਵਗੈਰਾ ਬਾਈ ਇਹਨਾਂ ਨੂੰ ਗਰੋਬਰ ਹੀ ਪਈ ਜਾਂਦੀ ਹੈ, ਇੱਕ ਇੱਕ ਡੱਬੂ, ਮਤਲਬ ਕਿ ਇੱਕ ਕਿਲੋ ਡੇਲੀ। ਵੈਸੇ ਤਾਂ ਪਾਉਣੀ ਤਾਂ ਵੱਧ ਚਾਹੀਦੀ ਆ, ਪਰ ਆਪਾਂ ਸਾਂਭ ਸੰਭਾਲ ਬਾਬੇ ਦੀ ਕਿਰਪਾ ਨਾਲ ਹੈਗੀ ਆਪਣੀ, ਤਾਂ ਫੀਡ ਆਪਾਂ ਥੋੜ੍ਹੀ ਜਿਹੀ ਘੱਟ ਪਾਉਂਦੇ ਹੈਗੇ ਕਟਰੂਆਂ ਨੂੰ, ਝੋਟੀਆਂ ਨੂੰ। ਬਾਕੀ ਆਹ ਗੋਰੀ ਦਾ ਹਜੇ ਕੁਛ ਖਾਣ ਹੀ ਨਹੀਂ ਲੱਗੀ ਫੀਡ ਫੂਡ, ਰੋਟੀ ਕਦੇ ਖਾ ਲੈਂਦੀ ਹੈ, ਕਦੇ ਖਾਂਦੀ ਨਹੀਂ ਹੈਗੀ। ਬਾਕੀ ਸਾਰੀਆਂ ਖਾਈ ਜਾਂਦੀਆਂ ਨੇਗੀਆਂ। ਅਤੇ ਬਾਕੀ ਝਨਾਬ ਹੋਣੀ, ਗਰੂਵੀ ਹੋਣੀ ਇੱਥੇ ਫਿਰਦੇ ਨੇਗੇ। ਇਹਨਾਂ ਨੂੰ ਬਹੁਤ ਸਾਰੇ ਭਰਾ ਕਹਿੰਦੇ ਹੁੰਦੇ ਨੇ ਬਈ ਇਹਨਾਂ ਨੂੰ ਵੀ ਖੁੱਲ੍ਹੀਆਂ ਛੱਡਿਆ ਕਰੋ। ਇਹਦਾ ਹੁਣ ਢਿੱਡ ਦੇਖ ਲਓ, ਲੈ ਖੁੱਲ੍ਹੀ ਛੱਡੀ ਹੋਈ ਆ, ਕਿਵੇਂ ਤੈਂਬੜ ਹੋਈ ਖੜ੍ਹੀ ਹੈਗੀ ਇਹ। ਇਹਨੇ ਸਾਰੀਆਂ ਖੁਰਲੀਆਂ ਇਹਨਾਂ ਦੋਨਾਂ ਨੇ ਚੱਟਣੀਆਂ, ਦੇਖੋ ਢਿੱਡ ਇਹਦਾ ਲੈ। ਜਿੰਨਾ ਟਾਈਮ ਇਹ ਦੋਨੇ ਖੁਰਲੀਆਂ ਖਾਲੀ ਨਹੀਂ ਹੁੰਦੀਆਂ, ਇਹਨੇ ਅਤੇ ਝਨਾਬ ਨੇ ਗੇੜੇ ਦੇਣੋਂ ਨਹੀਂ ਹਟਣਾ, ਕਦੇ ਉੱਥੇ ਜਾ ਕੇ ਖਾਣ ਲੱਗ ਗਏ, ਕਦੇ ਉੱਥੇ ਜਾ ਕੇ। ਆਹ ਦੇਖ ਲਓ, ਲੱਗਦਾ ਇਹ ਵੀ ਸਾਢੇ ਚਾਰ ਮਹੀਨਿਆਂ ਦਾ ਹੋ ਗਿਆ, ਐਂ ਲੱਗਦਾ ਜਿਵੇਂ ਡੇਢ ਦੋ ਮਹੀਨਿਆਂ ਦਾ ਹੁੰਦਾ ਹੈਗਾ। ਪਹਿਲਾਂ ਤਾਂ ਚੱਲ ਬਿਮਾਰ ਰਿਹਾ, ਹੁਣ ਠੀਕ ਹੈ, ਹੁਣ ਢਿੱਡ ਹੀ ਛੱਡੀ ਜਾਂਦਾ, ਵੱਧਦਾ ਹੀ ਨਹੀਂ ਹੈਗਾ, ਗਰੋਥ ਹੀ ਨਹੀਂ ਕਰ ਰਿਹਾ ਕਿਸੇ ਪਾਸਿਓਂ ਵੀ। ਢਿੱਡ ਢੁੱਡ ਦਾ ਪਹਿਲਾਂ ਹੱਲ ਕਰ ਦਿਆਂਗੇ, ਹੁਣ ਵਿਹਲੇ ਹੋ ਗਏ, ਹੁਣ ਇਹਨਾਂ ਨੂੰ ਬੰਨ੍ਹ ਕੇ ਰੱਖਾਂਗੇ ਇੱਥੇ ਆਹ ਛੋਟੀ ਖੁਰਲੀ ਦੇ। ਇਹਨਾਂ ਨੂੰ ਨਹੀਂ ਸਾਰੀਆਂ ਗਰਮੀਆਂ ਖੋਲ੍ਹਦੇ, ਇੱਥੇ ਪਾਣੀ, ਇੱਥੇ ਤੂੜੀ ਇਹਨਾਂ ਨੂੰ, ਪੱਠੇ ਪੁੱਠੇ ਚਾਰ ਚੂਰ ਤਾਂ ਇਹਨਾਂ ਨੂੰ ਦਿਖਾਉਣਾ ਹੀ ਨਹੀਂ। ਅਤੇ ਬਾਕੀ ਬਾਈ ਤੁਸੀਂ ਜ਼ਰੂਰ ਦੱਸਿਓ ਤੁਹਾਡੇ ਝਾੜ ਤੂੜੀ, ਸੱਚ ਮੇਨ ਗੱਲ ਤੂੜੀ ਦੀ, ਤੂੜੀ ਦਾ ਤੁਹਾਨੂੰ ਮੈਂ ਹਾਲ ਦਿਖਾ ਦਿੰਦਾ। ਸਾਡਾ ਹੌਲ ਆਹ ਬਰਾਂਡਾ ਸਾਰਾ ਭਰ ਗਿਆ, ਸੁਭਾਅ ਸਾਡੀ ਬਹੁਤ ਪਿੱਛੇ ਤੱਕ ਹੈਗੀ ਇਹ ਸੁਭਾਅ ਤੋਂ ਪਿੱਛੇ ਦੂਜੇ ਘਰ ਦੇ ਗੁਆਂਢੀਆਂ ਨਾਲ ਪਿੱਠ ਲੱਗ ਗਈ ਜਾ ਕੇ ਆਪਣੇ ਘਰ ਦੀ, ਨਾਲੇ ਉਹ ਡੂੰਘੀ ਆ, ਘੱਟੋ ਘੱਟ ਪੱਚੀ ਤੀਹ ਟਰਾਲੀਆਂ ਪੈ ਜਾਂਦੀਆਂ ਨੇਗੀਆਂ। ਐਤਕੀ ਚਾਰ ਕਿੱਲਿਆਂ ਦੀ ਤੂੜੀ ਹਜੇ ਰਹਿੰਦੀ ਆ, ਉਹ ਦੇਖਦੇ ਹਾਂ ਕਿੱਥੇ ਪਾਊਗੀ ਹੁਣ। ਰੇਟ ਹੈ ਨਹੀਂ ਗੀ ਵੇਚਣ ਦਾ, ਵੇਚ ਕੇ ਵੀ ਜਾਵਾਂਗੇ ਕਿੱਥੇ, ਕਿਉਂਕਿ ਰੇਟ ਨਹੀਂ ਹੈਗਾ ਜੰਮੀ, ਅਗਲਾ ਮੁਫਤ ਵਾਂਗੂ ਭਾਲਦਾ ਹੈਗਾ। ਮੁਫਤ ਵਾਂਗੂ ਤੁਹਾਨੂੰ ਪਤਾ ਕਿੱਥੇ ਦਿੱਤੀ ਜਾਂਦੀ ਹੈ, ਪੰਦਰਾਂ ਸੋਲਾਂ ਸੌ ਕਰਵਾਈ ਹੋ ਗਈ, ਚਾਰ ਪੰਜ ਸੌ ਰੁਪਈਏ ਦਾ ਗੇੜਾ ਹੋ ਗਿਆ, ਅਤੇ ਮਹਿੰਗਾ ਪੈਂਦਾ ਬਈ ਵੇਚਣਾ, ਇੰਨਾ ਰੇਟ ਅਗਲਾ ਦਿੰਦਾ ਨਹੀਂ ਹੈਗਾ ਹੁਣ। ਅਤੇ ਬਾਕੀ ਦੇਖਦੇ ਹਾਂ ਔਖੇ ਸੌਖੇ ਇੱਕ ਵਾਰੀ ਤਾਂ ਟਰਾਈ ਕਰਾਂਗੇ ਵੀ ਇੱਥੇ ਪਾਏ ਪਾਈ ਜਾਵੇ। ਬਾਕੀ ਜੇ ਕੋਈ ਹੱਲ ਹੋਇਆ ਭਾਅ ਸਿਰ ਥੋੜ੍ਹੀ ਮੋਟੀ ਪੱਚੀ ਛੱਬੀ ਸੌ ਰੁਪਏ ਵੀ ਟਰਾਲੀ ਵਿਕਦੀ ਹੋਈ ਤਾਂ ਆਪਾਂ ਵੇਚ ਦਾਂਗੇ, ਕਿਉਂਕਿ ਥਾਂ ਹੈ ਨਹੀਂ ਗਾ, ਮੀਂਹ ਮੂੰਹ ਆਊਗਾ, ਹਨੇਰੀਆਂ ਆਉਣਗੀਆਂ, ਇੱਥੋਂ ਬਾਹਰੋਂ ਤਾਂ ਐਂ ਉੱਡੀ ਜਾਣਾ ਇਹਨੇ ਹਵਾ 'ਚ ਸਾਰੀ ਨੇ, ਸਾਰਾ ਘਰ ਭਰ ਦਿਆ ਕਰਨਾ ਹੈਗਾ ਗਰਦ ਗੁਬਾਰ ਨਾਲ, ਅਤੇ ਲੋਟ ਨਹੀਂ ਆਉਣਾ। ਬਾਕੀ ਜੇ ਵਿਕੀ ਜਾਂ ਕੋਈ ਤੁਸੀਂ ਨੇੜੇ ਤੇੜੇ ਦੇ ਪਿੰਡ ਦੇ ਕੋਈ ਦੇਖਦੇ ਹੋ ਭਰਾ, ਤੁਹਾਨੂੰ ਚਾਹੀਦੀ ਹੋਈ ਕਮੈਂਟ ਕਰ ਦਿਓ, ਮੈਸੇਜ ਕਰ ਦਿਓ, ਰਾਬਤਾ ਕਰ ਲਾਂਗੇ ਆਪਾਂ। ਜੇ ਗੱਲ ਬਣੀ ਆਪਾਂ ਤੁਹਾਡੇ ਛੱਡ ਦਾਂਗੇ ਤੂੜੀ। ਬਾਕੀ ਵੀਡੀਓ ਨੂੰ ਲਾਈਕ ਕਰਿਓ, ਇੱਥੇ ਤੱਕ ਦੇਖਣ ਵਾਸਤੇ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਜਲਦੀ ਟੂਰ 'ਤੇ ਨਿਕਲਾਂਗੇ, ਦੋ ਟਰੈਕ ਕਰਾਂਗੇ ਆਪਾਂ, ਲਗਭਗ ਦਸ ਕੁ ਦਿਨਾਂ ਦੇ ਵਿੱਚ ਵਿੱਚ ਮੈਂ ਟੂਰ 'ਤੇ ਨਿਕਲ ਜਾਣਾ ਹੈਗਾ।
ਬਹੁਤ ਬੇਸਬਰੀ ਨਾਲ ਇੰਤਜ਼ਾਰ ਆ ਤੁਹਾਨੂੰ ਸਾਰਿਆਂ ਨੂੰ। ਲਗਭਗ ਹਰੇਕ ਵੀਡੀਓ ਥੱਲੇ ਮੈਨੂੰ ਤਿੰਨ ਚਾਰ ਕਮੈਂਟ ਆਉਂਦੇ ਆਉਂਦੇ ਨੇ, ਬਾਈ ਟੂਰ 'ਤੇ ਕਿੱਥੇ ਜਾ ਰਹੇ ਹੈਗਾ, ਕਦੋਂ ਜਾ ਰਹੇ ਹੈਗਾ। ਬਾਈ ਐਤਕੀ ਕਸ਼ਮੀਰ ਜਾਵਾਂਗੇ ਵੱਡਾ ਟਰੈਕ ਕਰਨ, ਕਸ਼ਮੀਰ ਗ੍ਰੇਟ ਲੇਕਸ ਟਰੈਕ, ਉਹ ਹਜੇ ਖੁੱਲਿਆ ਨਹੀਂ ਹੈਗਾ। ਇਹ ਤੋਂ ਪਹਿਲਾਂ ਆਪਾਂ ਜਾਂ ਤਾਂ ਸਰਪਾਸ ਟਰੈਕ ਕਰਾਂਗੇ ਜਾਂ ਫਿਰ ਇੱਕ ਨਾ ਤਾਂ ਹੋਰ ਨਰਸਰੀ ਟਰੈਕ ਕਰਕੇ ਆਵਾਂਗੇ। ਬਹੁਤ ਜਲਦੀ ਜਾਵਾਂਗੇ। ਚੈਨਲ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਲਿਓ। ਧੰਨਵਾਦ।